Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਅਸੀਂ ਲੈ ਕੇ ਆਏ ਹਾਂ last ਲੜ ਜੋ ਕਿ ਕਲਗ਼ੀ ਦੀ ਤਰ੍ਹਾਂ ਲਗਾਉਣ ਦੀ ਵੀਡੀਓ। ਸੋ ਵੀਡੀਉ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ Subscribe ਜ਼ਰੂਰ ਕਰ ਦਿਓ। ਤੇ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਆਪਾਂ ਜੋ last ਲੜ ਕਲਗ਼ੀ ਵਾਲਾ ਲਗਾਵਾਂਗੇ। ਸੋ ਸਭ ਤੋਂ ਪਹਿਲਾਂ ਨੱਕ ਦੀ ਸੇਧ ਦੇ ਉੱਪਰ ਆਪਾਂ ਬਿਲਕੁਲ ਫਰੰਟ ਦੇ ਉੱਪਰ ਆਪਾਂ ਪੱਗ ਪੈਨ ਲਗਾਵਾਂਗੇ ਔਰ ਪੱਗ ਪੈਨ ਲਗਾਉਣ ਦੇ ਬਾਅਦ ਜੋ ਲੜ ਆਪਾਂ ਹੱਥ ਦੇ ਵਿੱਚ ਫੜਿਆ ਹੈ ਉਸ ਨੂੰ ਅੰਦਰਲੀ ਸਾਈਡ ਘੁਮਾਉਂਦੇ ਹੋਏ ਤੇ ਉੱਪਰਲੇ ਦੋਵੇਂ ਪੱਲਿਆਂ ਨੂੰ ਖੋਲ੍ਹ ਕੇ ਕਲਗ਼ੀ ਦੀ ਤਰ੍ਹਾਂ ਲੜ ਨੂੰ ਲਗਾਵਾਂਗੇ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੁਬਾਰੇ ਤੋਂ ਫੇਰ ਦੇਖੋ ਕਿਸ ਤਰੀਕੇ ਦੇ ਨਾਲ ਆਪਾਂ ਅੰਦਰਲੀ ਸਾਈਡ ਲੜ ਨੂੰ ਘੁਮਾਉਣਾ ਹੈ ਤੇ ਉੱਪਰਲੇ ਦੋਵੇਂ ਪੱਲਿਆਂ ਨੂੰ ਖੋਲ੍ਹ ਕੇ ਲਗਾਵਾਂਗੇ। ਇਸ ਤੋਂ ਇਲਾਵਾ ਹੋਰ ਵੀ ਵੀਡੀਓ ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲਿੰਕ ਦਿੱਤਾ ਗਿਆ ਹੈ, ਜਿਸ ਦੇ ਵਿੱਚ ਪੱਗ ਬੰਨ੍ਹਣ ਦੀ ਵੀਡੀਓ ਤੇ ਬੇਸ ਦੀ ਵੀਡੀਓ ਤੁਸੀਂ ਬਹੁਤ ਸੌਖੇ ਤਰੀਕੇ ਦੇ ਨਾਲ ਜੋ ਦੱਸਿਆ ਗਿਆ ਹੈ ਦੇਖ ਸਕਦੇ ਹੋ। ਔਰ ਇਸ ਤੋਂ ਇਲਾਵਾ ਜੋ ਦੂਸਰਾ ਤਰੀਕਾ ਉਹ ਵੀ ਅਸੀਂ ਇਸ ਵੀਡੀਓ ਦੇ ਵਿੱਚ ਕਲਗ਼ੀ ਲਾਉਣ ਦਾ ਤੁਸੀਂ ਦੱਸ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ। ਇਸ ਦੇ ਵਿੱਚ ਆਪਾਂ ਸਿੱਧਾ ਹੀ ਲੜ ਲਗਾਵਾਂਗੇ ਔਰ ਉਸਦੇ ਦੋਵੇਂ ਪੱਲੇ ਅਲੱਗ-ਅਲੱਗ ਸਾਈਡ ਨੂੰ ਖੋਲ੍ਹ ਦੇਵਾਂਗੇ। ਇਸ ਤੋਂ ਇਲਾਵਾ ਪੱਗ ਦੇ ਰਿਲੇਟਡ ਹੋਰ ਵੀਡੀਓ ਦੇ ਲਈ ਸਾਡਾ ਚੈਨਲ ਜ਼ਰੂਰ Subscribe ਕਰੋ। ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਧੰਨਵਾਦ।